ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਗਲਤ ਸਕਰੂ ਨਾਲ ਕੀ ਨਹੀਂ ਖੁੱਲਦਾ, ਇੱਕ ਪੇਚ ਵੀ ਨਹੀਂ ਖੁੱਲ ਸਕਦਾ। ਤੇ ਫਿਰ ਅਸੀਂ ਆਪਣੀ ਜ਼ਿੰਦਗੀ ਦੇ ਰਸਤੇ ਗਲਤ ਰਸਤੇ ਤੇ ਚੱਲ ਕੇ ਸਫਲਤਾ ਕਿਵੇਂ ਪ੍ਰਾਪਤ ਕਰ ਸਕਦੇ ਹਾਂ? ਗਲਤ ਚੀਜ਼ ਤੇ ਗਲਤ ਸਮੇਂ ਤੇ ਗਲਤ ਲਿਆ ਗਿਆ ਡਿਸੀਜਨ ਸਾਨੂੰ ਕਈ ਵਾਰੀ ਜ਼ਿੰਦਗੀ ਵਿੱਚ ਬੜੀਆਂ ਸਾਰੀਆਂ ਮੁਸੀਬਤਾਂ ਦਿੰਦਾ ਹੈ, ਪਰ ਇਹਦੇ ਤੋਂ ਨਹੀਂ ਘਬਰਾਉਣਾ ਚਾਹੀਦਾ। ਗਲਤ ਡਿਸੀਜਨ ਲਿਆ ਸੀ, ਨੁਕਸਾਨ ਹੋ ਗਿਆ ਸੀ, ਕੋਈ ਗੱਲ ਨਹੀਂ। ਸਕਰੂ ਵੀ ਆਪਾਂ ਮਿੰਟ 'ਚ ਚੇਂਜ ਕਰਦੇ ਹਾਂ, ਟੈਸਟ ਕਰਦੇ ਹਾਂ ਕਿ ਭਾਈ ਆ ਸਹੀ ਹੈ ਕਿ ਨਹੀਂ। ਜਦੋਂ ਨਹੀਂ ਖੁੱਲਦਾ ਤਾਂ ਉਹਨੂੰ ਪਰੇ ਰੱਖ ਦਿੰਦੇ ਹਾਂ, ਫਿਰ ਦੂਜਾ ਵਰਤ ਲੈਂਦੇ ਹਾਂ। ਇਸੇ ਤਰ੍ਹਾਂ ਜਦੋਂ ਲੱਗੇ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਰਸਤੇ ਤੇ ਤੁਰ ਰਹੇ ਹੋ, ਤੁਹਾਡਾ ਮਨ ਨਹੀਂ ਹੈ, ਤੁਹਾਡਾ ਦਿਮਾਗ ਨਹੀਂ ਹੈ, ਤੁਹਾਡੀ ਜੇਬ ਨਹੀਂ ਹੈ, ਮਤਲਬ ਸਭ ਚੀਜ਼ਾਂ ਤੇ ਤੁਹਾਨੂੰ ਚੰਗਾ ਰਿਸਪੌਂਸ ਨਹੀਂ ਮਿਲ ਰਿਹਾ, ਤਾਂ ਉਸਨੂੰ ਜਲਦੀ ਤੋਂ ਜਲਦੀ ਸਤਿ ਸ਼੍ਰੀ ਅਕਾਲ ਬੁਲਾ ਦੇਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਣੇ ਮਨ ਤੇ ਦਿਮਾਗ ਦੀ ਸੁਣੋ, ਉਸ ਤੋਂ ਬਾਅਦ ਆਪਣੇ ਸਰੀਰ ਦੀ ਸੁਣੋ, ਭਾਈ ਇਹ ਉਹ ਧੱਕਾ ਸਹਾਰਦਾ ਕਿ ਨਹੀਂ ਸਹਾਰਦਾ ਜਿਸ ਜਗ੍ਹਾ ਤੇ ਜੋ ਅਸੀਂ ਕੰਮਕਾਰ ਕਰ ਰਹੇ ਹਾਂ। ਅਗਰ ਨਹੀਂ ਹੈ ਤਾਂ ਠੀਕ ਹੈ, ਇਸ ਤੋਂ ਉੱਤੇ ਕੀ ਹੈ ਬਈ, ਸਾਡੇ ਤੋਂ ਉੱਤੇ ਕੀ ਹੈ? ਕੰਮਕਾਰ ਸਾਡੇ ਤੋਂ ਉੱਤੇ ਹੈ? ਨਹੀਂ ਨਾ, ਕਰਜ਼ਾ ਥੋੜ੍ਹਾ ਦੇਣ ਆਏ ਆ। ਸਰੀਰ ਹੀ ਨਹੀਂ ਸਹੀ, ਮਨ ਹੀ ਨਹੀਂ ਸਹੀ, ਦਿਮਾਗ ਹੀ ਨਹੀਂ ਸਹੀ, ਤੇ ਫਿਰ ਕਾਹਦੇ ਕੰਮ, ਕਾਹਦੀਆਂ ਜ਼ਰੂਰਤਾਂ? ਰੋਟੀ ਤਾਂ ਕਹਿੰਦੇ ਕਰਮਾਂ ਦੀ ਆ, ਗੱਲ ਵੈਸੇ ਸੱਚਾਈ ਆ, ਰੋਟੀ ਕਰਮਾਂ ਦੀ ਆ, ਪਰ ਉੱਤੋਂ ਕੋਈ ਨਹੀਂ ਗਿਰਦੀ। ਇਸ ਦੇ ਲਈ ਸਾਨੂੰ ਹਿੰਮਤ ਤੇ ਕਰਨੀ ਪੈਂਦੀ ਹੈ, ਉਹ ਚਾਹੇ ਦਿਮਾਗ ਨਾਲ ਕਰੋ, ਮਨ ਨਾਲ ਕਰੋ, ਸਰੀਰ ਨਾਲ ਕਰੋ, ਹੱਥ ਨਾਲ ਕਰੋ, ਜਿਹਦੇ ਨਾਲ ਮਰਜ਼ੀ ਮਿਹਨਤ ਕਰੋ, ਹੈ ਨਾ। ਫਿਰ ਕਹਿੰਦੇ ਲੌਜਿਕ ਸੁਣਨ ਲਈ, ਗੱਲਾਂ ਸੁਣਨ ਲਈ ਤਾਂ ਜਿੰਨੀਆਂ ਮਰਜ਼ੀ ਸੁਣ ਲਓ। ਕਹਿੰਦੇ ਜਿਨ੍ਹਾਂ ਦੇ ਹੱਥ ਨਹੀਂ ਹੁੰਦੇ, ਲਕੀਰਾਂ ਤਾਂ ਉਹਨਾਂ ਦੀਆਂ ਵੀ ਹੁੰਦੀਆਂ ਨੇ। ਅੱਛਾ ਠੀਕ ਹੈ ਜੀ, ਲਕੀਰਾਂ ਤੇ ਫਕੀਰਾਂ ਦੀਆਂ ਗੱਲਾਂ ਜੋ ਨੇ ਉਹੀ ਹੈ। ਕਿਸੇ ਨੇ ਕਹਿ ਤਾ ਤੇ ਕੁਦਰਤ ਨੇ ਸੁਣ ਲਿਆ, ਕਿਸੇ ਨੇ ਬੋਲਤਾ ਤੇ ਉਹ ਚੀਜ਼ ਹੋ ਗਈ। ਕਈ ਵਾਰੀ ਕਹਿੰਦੇ ਮੈਂ ਇੱਕ ਜਗ੍ਹਾ ਤੇ ਕਿਤੇ ਪੜ੍ਹਿਆ ਆ, ਮੇਰੀ ਉਹ ਵੀਡੀਓ ਪਈ ਹੋਈ ਸੀ ਤਾਂ ਮੈਂ ਉਹਨੂੰ ਉਹ ਕਰ ਰਹੀ ਸੀ, ਕੀ ਨਾਮ ਹੈ, YouTube 'ਤੇ ਆਪਾਂ ਜਿੱਦਾਂ ਪਾਉਂਦੇ ਹਾਂ, ਤਾਂ ਉੱਥੇ ਇੱਕ ਆਈ ਕਿ ਮੈਂ ਇਹ ਸ਼ਬਦ ਰੋਜ਼ ਪੜ੍ਹਦੀ ਹਾਂ ਅਤੇ ਤੁਸੀਂ ਵੀ ਪੜ੍ਹੋ, ਤੁਹਾਡੀ ਜ਼ਿੰਦਗੀ ਬਦਲ ਜੂਗੀ। ਮੈਂ ਤਾਂ ਹੈਰਾਨ ਹਾਂ ਕਿ ਕਿਸੇ ਚੀਜ਼ ਨੂੰ ਪੜ੍ਹਨ ਨਾਲ ਕੋਈ ਚੀਜ਼ ਕਿਵੇਂ ਬਦਲ ਸਕਦੀ ਹੈ। ਬਈ ਕਰਮ ਤਾਂ ਕਰਨੇ ਪੈਂਦੇ ਆ, ਕਰਮ ਤਾਂ ਕਰਨੇ ਪੈਂਦੇ ਆ। ਜੋ ਕੋਈ ਤੁਸੀਂ ਚੀਜ਼ ਪੜ੍ਹ ਰਹੇ ਹੋ, ਉਹ ਉਹ ਤੁਹਾਡੇ ਇੱਕ ਸ਼ਬਦ ਨੇ, ਉਹ ਸ਼ਬਦ ਨੇ ਸ਼ਬਦਾਂ ਦਾ ਜਾਲ ਹੈ ਅਤੇ ਉਹ ਤੁਹਾਨੂੰ ਇੱਕ ਐਨਰਜੀ ਦਿੰਦਾ ਹੈ, ਹੈ ਨਾ। ਜਿੱਦਾਂ ਹੁਣ ਤੁਸੀਂ ਕੁਛ ਸੁਣਿਆ, ਉਹਨੇ ਤੁਹਾਨੂੰ ਇੱਕ ਐਨਰਜੀ ਦਿੱਤੀ, ਕਿਸੇ ਨੇ ਹਾਸੇ ਵਾਲੀ ਦਿੱਤੀ, ਕਿਸੇ ਨੇ ਸੀਰੀਅਸਲੀ ਦਿੱਤੀ, ਕਿਸੇ ਚੀਜ਼ ਨੇ, ਹੈ ਨਾ, ਕਿਸੇ ਚੀਜ਼ ਨੇ ਤੁਹਾਨੂੰ ਸੋਚਣ ਲਈ ਮਜਬੂਰ ਕੀਤਾ, ਕਿਸੇ ਚੀਜ਼ ਨੇ ਤੁਹਾਨੂੰ ਸ਼ਰਧਾ ਲਈ ਮਜਬੂਰ ਕੀਤਾ। ਪਰ ਕੀ ਹੋਇਆ ਕਿ ਉਹ ਇੱਕ ਐਨਰਜੀ ਹੋਈ, ਉਹਦੇ ਨਾਲ ਬਦਲਿਆ ਤੇ ਕੁਝ ਨਹੀਂ। ਕੀ ਬਦਲ ਗਿਆ? ਬਦਲਣਾ ਤੇ ਮੈਂ ਆ, ਬਦਲਣਾ ਤੇ ਅਸੀਂ ਆ। ਉਸ ਚੀਜ਼ ਨੂੰ ਸੁਣ ਕੇ ਸਾਡੇ ਮਨ 'ਤੇ ਜੋ ਅਸਰ ਹੋਇਆ, ਉਸ ਅਸਰ ਨੂੰ ਅਸੀਂ ਕਿੰਨੀ ਦੇਰ ਆਪਣੇ ਨਾਲ ਬੰਨੇ ਰੱਖ ਸਕਦੇ ਹਾਂ? ਨਹੀਂ ਰੱਖ ਸਕਦੇ। ਥੋੜ੍ਹੀ ਘੜੀ ਰਹਿੰਦਾ, ਥੋੜ੍ਹੇ ਪਲ ਰਹਿੰਦਾ, ਉਸ ਤੋਂ ਬਾਅਦ ਅਸੀਂ ਫਿਰ ਆਪਣੀ ਹੀ ਸੱਚਾਈ ਅਤੇ ਰੂਟੀਨ ਵੱਲ ਚੱਲ ਪੈਂਦੇ ਹਾਂ। ਅਤੇ ਉਹ ਰੂਟੀਨ ਅਤੇ ਸੱਚਾਈ ਸਾਡੀ ਜ਼ਿੰਦਗੀ ਦੀ ਅਸਲ ਵਿੱਚ ਚੱਲਣ ਵਾਲਾ ਵਕਤ ਹੀ ਹੁੰਦਾ। ਕੌਣ ਬਦਲ ਸਕਦਾ ਜੀ ਕਿਸੇ ਦੇ ਵਕਤ ਨੂੰ? ਅਤੇ ਕੀ ਪੜ੍ਹਨ ਨਾਲ, ਕੀ ਕਰਨ ਨਾਲ ਹੁੰਦਾ ਹੁੰਦਾ ਤਾਂ ਤੇ ਸਭ ਤੋਂ ਪਹਿਲਾਂ ਧਾਰਮਿਕ ਕਿਤਾਬਾਂ 'ਤੇ ਇਹੀ ਲਿਖਿਆ ਹੁੰਦਾ, ਭਾਈ ਪੜ੍ਹੋ ਅਤੇ ਬਹਿ ਜਾਓ, ਪੜ੍ਹੋ ਅਤੇ ਬਹਿ ਜਾਓ। ਐਂ ਥੋੜ੍ਹਾ ਹੀ ਹੈ।
ਕੰਮ ਕਰਮ ਇਹ ਸਾਡੀ ਕਿਸਮਤ ਹੈ। ਅਸੀਂ ਇਸ ਜਗ੍ਹਾ 'ਤੇ ਆਪਣੇ ਲਾਈਫ ਨੂੰ ਹੋਰ ਜ਼ਿਆਦਾ ਲਗਜ਼ਰੀ ਦੇਣ ਲਈ ਜ਼ਿਆਦਾ ਮਿਹਨਤ ਕਰਦੇ ਹਾਂ, ਨਹੀਂ ਤਾਂ ਕੁਦਰਤ ਵੱਲੋਂ ਛੋਟੀ ਮੋਟੀ। ਹੁਣ ਪੰਛੀ ਹੈ ਇੱਕ, ਪਰਮਾਤਮਾ ਨੇ ਉਹਦਾ ਵੀ ਖਾਣਾ ਪੀਣਾ ਸਭ ਬਣਾਇਆ, ਜੀਵ ਜੰਤੂ ਹੈ ਉਹਦੇ ਲਈ ਵੀ ਬਣਾਇਆ, ਪਰ ਉੱਡਣਾ ਪੈਂਦਾ ਭਾਈ, ਖੁੱਡ ਛੱਡ ਕੇ ਬਾਹਰ ਨਿਕਲਣਾ ਪੈਂਦਾ ਖਾਣ ਲਈ। ਇਸੇ ਤਰ੍ਹਾਂ ਇਨਸਾਨ ਨੂੰ ਵੀ ਆਪਣਾ ਲਈ ਹਿੰਮਤ ਕਰਨੀ ਪੈਂਦੀ ਹੈ। ਅਤੇ ਲੋਜਿਕ ਅਤੇ ਸਾਇੰਸ ਇਹੀ ਆ, ਅਤੇ ਹਿੰਮਤ ਕਰਨੀ ਵੀ ਚਾਹੀਦੀ ਹੈ। ਕਿਉਂ ਨਹੀਂ ਕਰਨੀ ਬਾਈ? ਦੱਸੋ ਕੀ ਚੀਜ਼ਾਂ ਕਰਦੇ ਹਾਂ ਅਸੀਂ, ਕੀ ਸਿਖਾ ਰਹੇ ਹਾਂ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ? ਆਹ ਲਿਖ ਲਓ, ਆਹ ਹੋ ਜਾਏਗਾ, ਆਹ ਕਰ ਲਓ, ਆਹ ਹੋ ਜਾਏਗਾ। ਕਿੱਥੇ ਹੋ ਜਾਏਗਾ? ਜਦੋਂ ਨਹੀਂ ਹੁੰਦਾ ਤਾਂ ਫਿਰ ਪਤਾ ਕੀ ਹੁੰਦਾ? ਖੁਦਕੁਸ਼ੀ ਹੁੰਦੀ ਹੈ, ਹੋਰ ਕੀ ਹੁੰਦਾ? ਅੱਜ ਕੱਲ੍ਹ ਦੇਖੋ ਤੁਸੀਂ, ਤੁਸੀਂ ਆਹ ਟੈਸਟ ਕਲੀਅਰ ਕਰ ਲੈਣਾ, ਤੁਹਾਡਾ ਆਹ ਹੋ ਜਾਣਾ। ਜੇ ਨਹੀਂ ਹੁੰਦਾ ਤਾਂ ਬੱਚਾ ਡਿਪਰੈਸ਼ਨ 'ਚ ਹੈ। ਉਹਨੂੰ ਕਹੋ ਭਾਈ ਨਹੀਂ ਹੋਇਆ ਤਾਂ ਕੀ ਹੋਇਆ, ਦੁਨੀਆ ਥੋੜ੍ਹਾ ਹੀ ਖਤਮ ਹੋ ਗਈ ਹੈ। ਇਹ ਤਾਂ ਇੱਕ ਇੱਕ ਰਸਤਾ ਸੀ ਜਿਸ 'ਤੇ ਅਸੀਂ ਚੱਲ ਕੇ ਦੇਖਿਆ, ਪਰ ਨਹੀਂ ਬਣਿਆ ਬਾਈ ਸਾਡੇ ਲਈ, ਸਾਡੇ ਲਈ ਤਾਂ ਇੱਦੋਂ ਵਧੀਆ ਬਣਿਆ। ਇਸ ਰਸਤੇ 'ਤੇ ਥੋੜ੍ਹੇ ਥੋੜ੍ਹੇ ਕੰਢੇ ਸੀ, ਦੂਜੇ 'ਤੇ ਅਸੀਂ ਚੱਲਾਂਗੇ, ਮਿਲਣਗੇ ਕੰਢੇ ਉਸ 'ਤੇ ਵੀ, ਫੁੱਲ ਕਿਤੇ ਨਹੀਂ ਵਿਛੇ ਹੋਏ। ਪਰ ਹਾਂ ਇਹ ਹੈ ਕਿ ਉਹ ਰਸਤਾ ਸਾਡੇ ਮਨ ਨੂੰ, ਸਾਡੇ ਦਿਮਾਗ ਨੂੰ, ਸਾਡੇ ਸਰੀਰ ਨੂੰ ਸ਼ਾਂਤੀ ਦੇ ਰਿਹਾ। ਤਾਂ ਉਹ ਰਸਤੇ ਚੱਲੋ ਜੋ ਕੁਦਰਤ ਨੇ ਤੁਹਾਡੇ ਲਈ ਬਣਾਏ ਆ, ਜੋ ਕੁਦਰਤ ਨੇ ਤੁਹਾਡੇ ਲਈ ਬਣਾਇਆ। ਆਪਾਂ ਪਹਿਲਾਂ ਗੱਲ ਕੀਤੀ ਆ ਨਾ ਕਿ ਇੱਕ ਗਲਤ ਸਕਰੂ ਨਾਲ ਕੀ ਨਹੀਂ ਖੁੱਲ੍ਹ ਸਕਦਾ, ਇੱਕ ਪੇਚ ਨਹੀਂ ਖੁੱਲ੍ਹਦਾ। ਇੱਕ ਗਲਤ ਰਸਤੇ 'ਤੇ ਗਲਤ ਸੋਚ ਦੇ ਨਾਲ ਕੁਛ ਨਹੀਂ ਬਣਨਾ। ਗਲਤ ਸੋਚ ਕੀ ਆ? ਸੋਚ ਇਹੀ ਇਹੀ ਆ ਕਿ ਜੋ ਸਾਨੂੰ ਕੁਦਰਤ ਨੇ ਬਣਾਇਆ, ਜਿਸ ਤਰ੍ਹਾਂ ਦਾ ਬਣਾਇਆ, ਉਸੇ ਤਰ੍ਹਾਂ ਚੱਲੋ। ਕਿਸੇ ਨੇ ਕਿਹਾ ਸੀ ਕਿ ਪੜ੍ਹਾਈ ਬਾਰੇ ਦੱਸੋ ਅਤੇ ਆਪਣੀ ਕਿਸੇ ਲਾਈਨ ਬਾਰੇ, ਫਿਊਚਰ ਬਾਰੇ ਦੱਸੋ, ਤਾਂ ਸੁਣੋ। ਫਿਊਚਰ ਫਿਊਚਰ ਮਤਲਬ ਪਤਾ ਨਹੀਂ, ਕੁਝ ਵੀ ਨਹੀਂ। ਤੋ ਤੁਸੀਂ ਹੀ ਤੁਹਾਡਾ ਫਿਊਚਰ ਹੋ। ਤੁਸੀਂ ਜੀਵਤ ਹੋ, ਤੁਸੀਂ ਹਿੰਮਤ ਕਰ ਰਹੇ ਹੋ, ਤੁਸੀਂ ਇੱਕ ਆਪਣੀ ਜ਼ਿੰਦਗੀ ਦਾ ਸੋਚਿਆ ਹੋਇਆ ਕਿ ਮੈਂ ਆਹ ਕਰਨਾ ਹੈ, ਸੋਚਿਆ ਮਤਲਬ ਉਸ ਲਈ ਮਿਹਨਤ ਕਰਮ ਕਰ ਰਹੇ ਹੋ, ਉਹੀ ਤੁਹਾਡਾ ਫਿਊਚਰ ਹੈ। ਅਤੇ ਜਿਹੜੀ ਲਾਈਨ ਤੁਸੀਂ ਚੁਣੀ ਹੈ, ਤੁਸੀਂ ਆਪਣੇ ਮਨ ਦਿਮਾਗ ਮੁਤਾਬਕ ਚੁਣੀ ਹੈ। ਇੱਕ ਬੱਚਾ ਨਾ ਜਦੋਂ ਛੋਟਾ ਜਿਹਾ ਹੁੰਦਾ, ਅਸਲ ਦੇ ਵਿੱਚ ਇੰਟਰਸਟ ਉਸਦਾ ਉਸ ਤੋਂ ਹੀ ਬਣ ਜਾਂਦਾ। ਇੱਕ ਬੱਚਾ ਕੀ ਕਰ ਰਿਹਾ, ਇੱਕ ਬੱਚਾ ਥੋੜ੍ਹਾ ਜਿਹਾ ਘਰ ਬਣਾ ਰਿਹਾ ਅਤੇ ਦੂਜਾ ਬੱਚਾ ਲੱਤ ਮਾਰ ਕੇ ਉਹਨੂੰ ਢਾਹ ਰਿਹਾ। ਇੱਕ ਫਿਰ ਬਣਾ ਰਿਹਾ, ਉਹਨੂੰ ਫਿਰ ਢਾਹ ਰਿਹਾ। ਅਤੇ ਉਹ ਬੱਚਾ ਕਈ ਵਾਰੀ ਕਿਤਾਬ ਕਾਪੀਆਂ ਦੇ ਉੱਤੇ ਪੇਂਟਿੰਗ ਬਣਾ ਰਿਹਾ ਹੈ ਨਾ, ਅਤੇ ਕੋਈ ਇੱਕ ਬੱਚਾ ਸਿਰਫ ਪਲੱਸ ਮਾਈਨਸ ਕਰ ਰਿਹਾ ਅਤੇ ਇੱਕ ਬੱਚਾ ਸਿਰਫ ਬੈਠਾ ਬੈਠਾ ਘੁਮਾ ਰਿਹਾ, ਕਦੀ ਕਿਸੇ ਚੀਜ਼ ਨੂੰ ਖੋਲ੍ਹ ਰਿਹਾ, ਕਦੀ ਕਿਸੇ ਚੀਜ਼ ਨੂੰ ਕਰ ਰਿਹਾ। ਤਾਂ ਕੀ ਹੈ, ਕੁਦਰਤ ਨੇ ਉਸਨੂੰ ਉਸੇ ਤਰ੍ਹਾਂ ਦੇ ਰੰਗ ਦਿੱਤੇ ਆ। ਤੁਸੀਂ ਸਮਝ ਗਏ ਨਾ ਮੇਰੀ ਗੱਲ? ਹੁਣ ਕੀ ਰੰਗ ਦਿੱਤੇ ਆ? ਇੱਕ ਬੱਚੇ ਨੂੰ ਪੜ੍ਹਾਈ 'ਚ ਇੰਟਰਸਟ ਹੈ, ਦੂਜੇ 'ਚ ਨਹੀਂ ਹੈ। ਇੱਕ ਬੱਚੇ ਨੂੰ ਕੁਛ ਚੀਜ਼ਾਂ ਬਣਾਉਣ 'ਚ ਇੰਟਰਸਟ ਹੈ, ਅਗਲੇ ਨੂੰ ਦੂਜੇ ਨੂੰ ਨਹੀਂ ਹੈ, ਉਹਨੂੰ ਢਾਉਣ 'ਚ ਹੈ। ਢਾਉਣ 'ਚ ਮਤਲਬ ਕਿ ਉਸਨੇ ਉਸੇ ਤਰ੍ਹਾਂ ਦੇ ਹੀ ਕੰਮ ਕਰਨੇ, ਉਹਦੀ ਸੋਚ ਉੱਦਾਂ ਦੀ ਹੋ ਗਈ ਹੈ, ਉਹਨੂੰ ਸਟਾਰ ਉੱਦਾਂ ਦੇ ਨੇ ਉਹਦੇ, ਹੈ ਨਾ। ਅਤੇ ਇੱਕ ਬੱਚਾ ਹੈ ਜੋ ਪੇਂਟਿੰਗ, ਤਸਵੀਰਾਂ ਅੱਛੀਆਂ ਬਣਾ ਰਿਹਾ ਹੈ, ਇੱਕ ਮੈਥ ਕਰ ਰਿਹਾ, ਮਤਲਬ ਕਿ ਉਹਨੂੰ ਫਾਈਨਾਂਸ 'ਚ, ਮਤਲਬ ਕਿ ਮੈਥ 'ਚ ਇੰਟਰਸਟ ਹੈ, ਉਹ ਅੱਗੇ ਜਾ ਕੇ ਜੋ ਵੀ ਇਸ ਇਸ ਫੀਲਡ ਦੇ ਵਿੱਚ ਕਰਦੇ ਆ, ਕਮਰਸ ਵਗੈਰਾ ਲੈਂਦੇ ਆ ਅਤੇ ਅੱਗੇ ਜਾ ਕੇ ਸੀ ਏ ਦਾ ਕੋਰਸ ਕਰਦੇ, ਤਾਂ ਉਹਨੂੰ ਉਸ ਉਸ ਫੀਲਡ 'ਚ ਪਾਓ। ਜਿਸ ਨੂੰ ਜਿਸ 'ਚ ਇੰਟਰਸਟ ਹੈ, ਉਸਨੂੰ ਉਸ ਚੀਜ਼ ਵਿੱਚ ਬੱਚੇ ਨੂੰ ਕਹੋ ਕਿ ਤੂੰ ਤੈਨੂੰ ਆਹ ਵਧੀਆ ਲੱਗਦਾ, ਹਾਂਜੀ ਉਹ ਵਧੀਆ ਲੱਗਦਾ, ਅਤੇ ਕਰੋ ਨਾ ਬੱਚੇ ਇਹ ਕੰਮ, ਜੋ ਵਧੀਆ ਲੱਗਦਾ ਉਹ ਕਰੋ।
ਨਹੀਂ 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 ਇਹ ਨਹੀਂ ਕਰਨਾ, ਤੂੰ ਤੇ ਡਾਕਟਰ ਹੀ ਬਣਨਾ। ਨਹੀਂ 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 ਇਹ ਨਹੀਂ ਕਰਨਾ, ਤੂੰ ਤੇ ਲਾਅ ਹੀ ਕਰਨਾ, ਤੈਨੂੰ ਤੇ ਅਸੀਂ ਵਕੀਲ ਹੀ ਬਣਾਉਣਾ, ਜੱਜ ਬਣਾਉਣਾ। ਹੱਦ ਹੀ ਹੋ ਗਈ। ਬਣਾਉਣਾ ਹੈ ਜੋ ਬਣਨਾ ਹੈ, ਕੁਦਰਤ ਨੇ ਤੁਹਾਡੇ ਸਟਾਰ ਤੁਹਾਡੇ ਦਿਮਾਗ 'ਚ ਉਸ ਤਰ੍ਹਾਂ ਦੀ ਸੋਚ ਪਾ ਦਿੱਤੀ ਹੈ, ਬਸ ਲੈਣੀ ਉਹ ਹੀ ਤਾਂ ਉਹੀ ਸਾਡਾ ਫਿਊਚਰ ਹੈ। ਸਮਝ ਗਏ ਨਾ ਤੁਸੀਂ? ਲੌਜਿਕ ਨਾਲ ਚੱਲਿਆ ਕਰੋ, ਸਮਝਿਆ ਕਰੋ ਆਪਣੇ ਆਪ ਨੂੰ, ਤੁਹਾਡੇ ਤੋਂ ਬੈਸਟ ਕੋਈ ਨਹੀਂ ਹੈ। ਬਸ ਰੋਜ਼ ਸਵੇਰੇ ਸ਼ੀਸ਼ਾ ਦੇਖ ਕੇ ਇੱਕ ਬੜੀ ਸਾਰੀ ਸਮਾਈਲ ਆਪਣੇ ਆਪ ਨੂੰ ਦਿਆ ਕਰੋ। ਦੂਜੇ ਨੂੰ ਸਮਾਈਲ ਦੇਣ ਦਾ ਕੀ ਫਾਇਦਾ, ਆਪਣੇ ਆਪ ਨੂੰ ਸਮਾਈਲ ਦਿੱਤੀ, ਵਾਓ ਬਹੁਤ ਵਧੀਆ, ਜੀਵਤ ਆ ਨਾ, ਇੱਦੋਂ ਵੱਡੀ ਖੁਸ਼ੀ ਵਾਲੀ ਕਿਹੜੀ ਗੱਲ ਆ। ਸੋਲਾਂ ਸਤੰਬਰ ਵੀਹ ਸੌ ਚੌਵੀ ਦਿਨ ਸੋਮਵਾਰ ਦਾ, ਤ੍ਰਿਯੋਦਸ਼ੀ ਤਿਥੀ ਸ਼ਾਮ ਨੂੰ ਤਿੰਨ ਵੱਜ ਕੇ ਗਿਆਰਾਂ ਮਿੰਟ ਤੱਕ ਰਹਿਣ ਵਾਲੀ ਹੈ। ਧਨਿਸ਼ਟਾ ਨਕਸ਼ਤਰ ਚੱਲੇਗਾ ਤੇ ਗ੍ਰਹਿਾਂ ਦੇ ਮੁਤਾਬਕ ਅੱਜ ਸੋਮਵਾਰ ਵਾਲੇ ਦਿਨ ਜੋ ਧਨਿਸ਼ਟਾ ਨਕਸ਼ਤਰ ਚੱਲ ਰਿਹਾ, ਇਹ ਸ਼ਾਮ ਨੂੰ ਚਾਰ ਵੱਜ ਕੇ ਚੌਂਤੀ ਮਿੰਟ ਤੱਕ ਚੱਲੇਗਾ। ਕੁੰਭ ਰਾਸ਼ੀ ਵਿੱਚ ਚੰਦਰਮਾ ਗਏ ਤੇ ਅੱਜ ਰਵੇਗੀ ਸੰਗਰਾਂਦ। ਸੰਗਰਾਂਦ ਮਤਲਬ ਸੂਰਜ ਦਾ ਰਾਸ਼ੀ ਪਰਿਵਰਤਨ। ਸੂਰਜ ਗਏ, ਅੱਸੂ ਦਾ ਮਹੀਨਾ ਚੱਲ ਪਿਆ ਅੱਜ ਤੋਂ, ਤੇ ਸੂਰਜ ਨੇ ਪਰ ਰਾਸ਼ੀ ਪਰਿਵਰਤਨ ਕਦੋਂ ਕਰਨਾ ਹੈ? ਤੇ ਸੂਰਜ ਕੰਨਿਆ 'ਚ ਜਾਣਗੇ ਸ਼ਾਮ ਨੂੰ ਸੱਤ ਵੱਜ ਕੇ ਤਰਤਾਲੀ ਮਿੰਟ ਤੇ। ਕਹਿਣ ਨੂੰ ਕਹਿਣ ਨੂੰ ਸੰਗਰਾਂਦ ਸਵੇਰ ਤੋਂ ਹੈ, ਪਰ ਸੂਰਜ ਦਾ ਰਾਸ਼ੀ ਪਰਿਵਰਤਨ ਸ਼ਾਮ ਨੂੰ ਸੱਤ ਵੱਜ ਕੇ ਤਰਤਾਲੀ ਮਿੰਟ ਤੇ ਹੋਏਗਾ। ਸੂਰਜ ਜਾਏਗਾ ਕੰਨਿਆ ਰਾਸ਼ੀ ਵਿੱਚ। ਹੁਣ ਧਿਆਨ ਨਾਲ ਸੁਣਿਓ, ਕੰਨਿਆ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਕੇਤੂ ਚੱਲਦੇ ਪਏ ਨੇ ਤੇ ਸੂਰਜ ਕੇਤੂ ਦੀ ਯੁਤੀ ਬਣਨ ਵਾਲੀ ਹੈ, ਯਾਨੀ ਗ੍ਰਹਿਣ ਲੱਗਣ ਵਾਲਾ ਹੈ ਤੇ ਰਾਹੂ ਦੀ ਦ੍ਰਿਸ਼ਟੀ ਪੈਣ ਵਾਲੀ ਹੈ, ਤਾਂ ਸੰਭਲ ਸੰਭਲ ਕੇ ਚੱਲਣਾ ਹੈ ਸਭ ਨੇ। ਕਿਹੜੀ ਰਾਸ਼ੀ ਵਾਲਿਆਂ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਵੇਗਾ, ਇਸ ਤੇ ਆਪਾਂ ਜਾਣਾਂਗੇ। ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਸਵੇਰ ਤੋਂ ਟਾਈਮ ਰਾਹੂ ਕਾਲ ਦਾ ਰਹੇਗਾ। ਚਲੋ ਜਾਣਦੇ ਹਾਂ ਸੂਰਜ ਦਾ ਰਾਸ਼ੀ ਪਰਿਵਰਤਨ, ਸੰਗਰਾਂਦ ਦਾ ਮਹੀਨਾ ਕਿੱਦਾਂ ਦਾ ਜਾਏਗਾ ਤੁਹਾਡਾ ਇਹ ਅੱਸੂ ਦਾ ਮਹੀਨਾ। ਮੇਸ਼ ਰਾਸ਼ੀ ਵਾਲਿਆਂ ਤੋਂ ਸ਼ੁਰੂਆਤ ਕਰਦੇ ਹਾਂ। ਮੇਸ਼ ਰਾਸ਼ੀ ਦੇ ਲਈ ਜੋ ਸੂਰਜ ਹੈ ਜੀ, ਤੁਹਾਡੀ ਸੋਚ ਸਥਾਨ ਦਾ ਮਾਲਕ, ਸੋਚ ਤੋਂ ਛੇਵੇਂ ਸਥਾਨ ਵਿੱਚ ਜਾਏਗਾ। ਛੇਵਾਂ ਖਾਨਾ ਕੰਨਿਆ ਰਾਸ਼ੀ 'ਚ ਸੂਰਜ ਕੇਤੂ ਦੀ ਯੁਤੀ ਬਣੇਗੀ। ਕੰਨਿਆ ਰਾਸ਼ੀ ਬੁੱਧ ਦੀ ਹੈ, ਬੁੱਧ ਤੇ ਸੂਰਜ ਮਿੱਤਰ ਹੀ ਨੇ ਤੇ ਜੋ ਮੰਗਲ ਦੇ ਵੀ ਮਿੱਤਰ ਨੇ। ਬੁੱਧ ਮੰਗਲ ਦਾ ਮਿੱਤਰ ਨਹੀਂ ਹੈ, ਪਰ ਸੂਰਜ ਤੇ ਚਲੋ ਮੰਗਲ ਦਾ ਮਿੱਤਰ ਹੀ ਹੈ ਨਾ, ਜੋ ਬੁੱਧ ਦੇ ਘਰ 'ਚ ਜਾ ਰਿਹਾ। ਤੇ ਉੱਥੇ ਪਹਿਲਾਂ ਤੋਂ ਸ਼ੁੱਕਰ ਨੇ, ਸ਼ੁੱਕਰ ਨੇ ਅਠਾਰਾਂ ਤਰੀਕ ਨੂੰ ਰਾਸ਼ੀ ਪਰਿਵਰਤਨ ਕਰਨਾ, ਉਹ ਆਪਾਂ ਅਲੱਗ ਤੋਂ ਤੁਹਾਨੂੰ ਪਾਵਾਂਗੇ, ਚੰਗਾ ਹੋਏਗਾ, ਤੁਲਾ ਰਾਸ਼ੀ ਵਿੱਚ ਜਾਏਗਾ। ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਛੇਵੇਂ ਸਥਾਨ ਵਿੱਚ ਬੈਠਣਾ ਹੁਣ ਰੋਗ ਬਿਮਾਰੀ ਦੀਆਂ ਚਿੰਤਾ ਦੇ ਸਥਾਨ ਤੇ, ਰੋਗ ਤੇ ਬਿਮਾਰੀ, ਕਰਜ਼ਾ, ਲੋਨ ਦੇ ਘਰ 'ਚ ਨਾਨਕੇ ਪਰਿਵਾਰ ਦਾ ਛੇਵਾਂ ਖਾਨਾ ਮੰਨਿਆ ਜਾਂਦਾ। ਧਿਆਨ ਨਾਲ ਸੁਣ ਰਹੇ ਹੋ ਨਾ? ਤਾਂ ਕੀ ਹੈ, ਇਸ ਥਾਂ ਤੇ ਜਾ ਕੇ ਸੂਰਜ ਅਲਗਾਅ ਵਾਲੇ ਗ੍ਰਹਿ ਪੈਦਾ ਕਰੇਗਾ। ਵੈਸੇ ਤਾਂ ਜਿਨ੍ਹਾਂ ਨੇ ਕਰਜ਼ਾ ਲਿਆ ਤਾਂ ਉਹਨਾਂ ਨੂੰ ਕਰਜ਼ਾ ਉਤਰਨ ਦੇ ਰਸਤੇ ਮਿਲ ਜਾਣਗੇ। ਹੁਣ ਵਿਰੋਧੀਆਂ ਦਾ ਹੀ ਇਹ ਤਾਂ ਵਿਰੋਧੀ ਵੀ ਦਬੇ ਰਹਿਣਗੇ। ਹੁਣ ਸੂਰਜ ਜਿੱਥੇ ਬੈਠੇਗਾ ਕਿਹੜਾ ਵਿਰੋਧੀ ਉੱਠੇਗਾ, ਇਹ ਤਾਂ ਹੁਣ ਤੁਸੀਂ ਸਮਝ ਹੀ ਸਕਦੇ ਹੋ, ਗ੍ਰਹਿਾਂ ਦਾ ਰਾਜਾ। ਤਾਂ ਕੀ ਆ, ਛੇਵੇਂ ਸਥਾਨ ਵਿੱਚ ਸੋਚ ਬੈਠਣ ਵਾਲੀ ਹੈ, ਪਰ ਵਿਰੋਧੀਆਂ ਦੀਆਂ ਹਰਕਤਾਂ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਕਿਸੇ ਬਿਮਾਰੀ ਠਮਾਰੀ ਦੀ ਕੋਈ ਕਿੱਦਾਂ ਦੀ ਵੀ ਕੋਈ ਪਰੇਸ਼ਾਨੀ ਹੈ ਤਾਂ ਉਹਨੂੰ ਵੀ ਹਲਕੇ ਵਿੱਚ ਨਾ ਲਓ, ਚੰਗਾ ਹੈ। ਕੋਸ਼ਿਸ਼ ਤੁਸੀਂ ਇਹ ਜ਼ਰੂਰ ਕਰਨੀ ਹੈ ਕਿ ਅਗਰ ਸਰੀਰਕ ਤੌਰ 'ਤੇ ਕੋਈ ਪਰੇਸ਼ਾਨੀ ਆਵੇ ਤਾਂ ਤੁਸੀਂ ਬਾਂਦਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਪਾਉਂਦੇ ਰਹਿਣਾ, ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੇ, ਤੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ। ਬਾਕੀ ਆਪਾਂ ਤੁਹਾਨੂੰ ਰੋਜ਼ ਦੱਸਣਾ ਹੀ ਹੈ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੋਈ ਤਾਂ ਜ਼ਰੂਰ ਲਿਖਣਾ, ਆਪਾਂ ਅੱਗੇ ਤੋਂ ਉਹਨਾਂ ਬਾਰੇ ਦੱਸ ਦੇਵਾਂਗੇ, ਹੈ ਨਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਦੇਖੀਏ ਤਾਂ ਤਕਰੀਬਨ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਗੁਰੂ ਲਗਨ ਵਿੱਚ ਹੈ ਤੇ ਸੂਰਜ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਜੋ ਕਿ ਧਨ ਸਥਾਨ ਵਿੱਚ, ਸੌਰੀ, ਸੋਚ ਸਥਾਨ ਵਿੱਚ ਜਾਏਗਾ। ਹੁਣ ਸੋਚ ਅੱਛੀ ਤਾਂ ਹੋਸ਼ ਅੱਛੀ, ਹੋਸ਼ ਅੱਛੀ ਤਾਂ ਸਭ ਕੁਝ ਅੱਛਾ, ਸਭ ਕੁਝ ਅੱਛਾ ਤਾਂ ਮਤਲਬ ਇੱਥੇ ਬਹਿ ਕੇ ਸੂਰਜ ਤੇ ਬੁੱਧ ਦੀ ਯੁਤੀ, ਯਾਨੀ ਸੁੱਖ ਤੇ ਸੋਚ ਤੁਹਾਡਾ ਸ਼ੁਭ ਪ੍ਰਭਾਵ ਕਰਨ ਵਾਲੀ ਹੈ। ਪਰ ਹੁਣ ਇਹ ਪੇਟ ਦੇ ਸਥਾਨ ਤੇ ਬੈਠੇਗਾ ਤੁਹਾਡੇ, ਤਾਂ ਥੋੜੀ ਗਰਮੀ ਖਾਣ ਪੀਣ ਦੀ ਵਜ੍ਹਾ ਨਾਲ ਹੋ ਸਕਦੀ ਹੈ। ਸੂਰਜ ਕੇਤੂ ਨਾਲ ਬੈਠੇਗਾ, ਘਰ ਤੋਂ ਦੂਰ ਯਾਤਰਾ ਤੇ ਘਰ ਤੋਂ ਦੂਰ ਮਿਲਿਆ ਕੰਮ ਤੁਹਾਨੂੰ ਪ੍ਰਸ਼ੰਸਾ ਦਵਾਏਗਾ ਤੇ ਕੰਮ ਕਾਰ ਤੁਸੀਂ ਘਰ ਤੋਂ ਦੂਰ ਜਾ ਕੇ ਕਰ ਵੀ ਸਕਦੇ ਹੋ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਤੁਹਾਡੇ ਲਈ ਇਹ ਸ਼ੁਭ ਫਲ ਹੀ ਦੇਣ ਵਾਲਾ ਹੈ। ਬਸ ਧਿਆਨ ਰੱਖੋ ਗਰਮ ਚੀਜ਼ਾਂ ਤੋਂ ਥੋੜਾ ਪਰਹੇਜ਼ ਤੇ ਪੇਟ ਸੰਬੰਧੀ ਪਰੇਸ਼ਾਨੀ ਹੋਵੇ ਤਾਂ ਤਾਂਬੇ ਦਾ ਪੈਸਾ ਆਪਣੇ ਕੋਲ ਰੱਖ ਲਓ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸੂਰਜ ਚੌਥੇ ਸਥਾਨ ਵਿੱਚ ਜਾਏਗਾ, ਬੁੱਧ ਦੇ ਘਰ ਜਾਏਗਾ ਤੇ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ। ਤੇ ਜਦੋਂ ਇਸ ਸਥਾਨ ਵਿੱਚ ਬੁੱਧ ਦੇ ਖਾਨੇ ਵਿੱਚ ਸੂਰਜ ਆਏਗਾ ਤਾਂ ਬੜਾ ਅੱਛਾ ਫਲ ਕਰਨ ਵਾਲਾ ਹੈ ਤੁਹਾਨੂੰ, ਪਰ ਕੇਤੂ ਨਾਲ ਹੋਣ ਕਰਕੇ ਥੋੜੀ ਮਾਂ ਦੀ ਸਿਹਤ ਖਰਾਬ ਕਰ ਸਕਦਾ ਹੈ, ਕਿਉਂਕਿ ਚੌਥਾ ਖਾਨਾ ਮਾਂ ਦਾ ਹੈ। ਤਾਂ ਮਾਂ ਦੀ ਸਿਹਤ ਸਹੀ ਰਵੇ ਤਾਂ ਸੂਰਜ ਨੂੰ ਸ਼ੁਭ ਕਰਨ ਲਈ ਕਦੇ-ਕਦੇ ਗਾਂ ਨੂੰ ਗੁੜ ਖਿਲਾਉਂਦੇ ਰਹੋ ਤੇ ਗੁੜ ਜਲ ਪ੍ਰਵਾਹ ਵੀ ਕਰ ਸਕਦੇ ਹੋ, ਅੱਛੇ ਰਿਜ਼ਲਟ ਮਿਲਣਗੇ। ਦੂਜੀ ਗੱਲ ਇਹ ਆ ਕਿ ਵਿਦੇਸ਼ ਜਾਣ ਵਾਲਿਆਂ ਨੂੰ ਇਸ ਮਹੀਨੇ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਵਿਦੇਸ਼ ਦੇ ਰਸਤੇ ਖੁੱਲ ਸਕਦੇ ਆ, ਵਿਦੇਸ਼ ਜਾ ਸਕਦੇ ਆ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਧਨ ਸਥਾਨ ਦਾ ਮਾਲਕ ਆਪਣੇ ਤੋਂ ਤੀਜੇ ਸਥਾਨ ਵਿੱਚ ਗਿਆ, ਇਹ ਵੀ ਸ਼ੁਭ ਹੀ ਹੈ, ਯਾਤਰਾ ਲਈ ਸ਼ੁਭ ਹੈ, ਛੋਟੀ ਮੋਟੀ ਹੋਵੇ ਭਾਵੇਂ ਘਰ ਤੋਂ ਦੂਰ ਯਾਤਰਾ ਲਈ ਸਿਤਾਰੇ ਚੰਗੇ ਆ, ਕਾਫੀ ਅੱਛਾ ਤੁਹਾਨੂੰ ਰਿਸਪੌਂਸ ਮਿਲੇਗਾ ਆਪਣੇ ਛੋਟੇ ਵੱਡੇ ਭਾਈ ਭੈਣ ਤੋਂ ਤੇ ਪਿਆਰ ਮੁਹੱਬਤ ਵੀ ਬਣੀ ਰਹੇਗੀ। ਪਰ ਧਿਆਨ ਇੱਥੇ ਇਹ ਰੱਖਣਾ ਕਿ ਸੂਰਜ ਕੇਤੂ ਦਾ ਗ੍ਰਹਿਣ ਯੋਗ ਹੈ, ਤਾਂ ਹੱਡੀਆਂ ਜੋੜਾਂ 'ਚ ਥੋੜਾ ਬਹੁਤਾ ਦਰਦ, ਬੈਕ ਪੇਨ ਰਹਿ ਸਕਦੀ ਆ, ਤਾਂ ਉਹਦੇ ਲਈ ਬਾਂਹ ਮੋਢੇ 'ਚ ਦਰਦ ਨਾ ਰਵੇ ਤਾਂ ਕੇਤੂ ਦੇ ਉਪਾਅ ਕਰੋ, ਕੁੱਤੇ ਨੂੰ ਰੋਟੀ ਪਾਉਂਦੇ ਰਹੋ ਤੇ ਸੂਰਜ ਕੇਤੂ ਦੀ ਯੁਤੀ ਸ਼ੁਭ ਫਲ ਦਵੇ। ਤਾਂ ਇਸ ਦੇ ਲਈ ਕੀ ਕਰਨਾ ਤੁਸੀਂ, ਕਦੇ-ਕਦੇ ਪੀਲੇ ਫੁੱਲ ਆਪਣੇ ਈਸ਼ਟ ਨੂੰ ਵੀ ਚੜਾਉਂਦੇ ਰਹੋ। ਲੀਓ ਸਿੰਘ ਰਾਸ਼ੀ, ਤੁਹਾਡੇ ਲਗਨ ਦਾ ਮਾਲਕ ਧਨ ਸਥਾਨ ਵਿੱਚ ਗਿਆ। ਹੁਣ ਮੈਂ ਆਪਾਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸਿਆ ਕਿ ਸੂਰਜ ਜਦੋਂ ਜਿਸ ਜਗ੍ਹਾ ਤੇ ਬੈਠਦਾ ਤਾਂ ਉਸ ਜਗ੍ਹਾ ਦੇ ਫਲ ਨੂੰ ਥੋੜਾ ਖਰਾਬ ਕਰਦਾ। ਖਰਾਬ ਕਹਿ ਸਕਦੇ ਹਾਂ ਕਿ ਹੁਣ ਸੂਰਜ ਆ ਕੇ ਇੱਥੇ ਬਹਿ ਜਾਵੇ ਤੇ ਉਹਦੇ ਉੱਥੇ ਦਿਖਣਾ ਹੀ ਕੀ ਹੈ, ਉਹਦੀ ਉਹਦੇ ਤਾਪ ਨੂੰ, ਉਹਦੀ ਉਹਦੀ ਐਨਰਜੀ ਨੂੰ ਝੱਲਣਾ ਕਿੱਥੇ ਕਿਸੇ ਦੇ ਵੱਸ ਦੀ ਗੱਲ ਹੈ, ਹੈ ਨਾ। ਤਾਂ ਕੀ ਹੋਏਗਾ, ਸੂਰਜ ਧਨ ਸਥਾਨ ਵਿੱਚ ਬੈਠਾ ਹੈ ਤਾਂ ਧਨ ਦਾ ਮਾਲਕ ਜਦੋਂ ਤੱਕ ਉੱਥੇ ਨਹੀਂ ਚਲਾ ਜਾਂਦਾ, ਯਾਨੀ ਬੁੱਧ ਨਹੀਂ ਚਲਾ ਜਾਂਦਾ, ਤਾਂ ਉਦੋਂ ਤੱਕ ਤਕਰੀਬਨ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਜਿਹੀ ਕੈਸ਼ ਹੈਂਡ ਦੀ ਕਮੀ ਤੇ ਪੈਸਾ ਥੋੜ੍ਹਾ ਘੱਟ ਵੱਧ ਹੋ ਸਕਦਾ ਹੈ। ਕਿਸੇ ਵੀ ਤਰ੍ਹਾਂ ਦੇ ਲੜਾਈ ਝਗੜੇ ਤੋਂ ਬਚਣਾ ਆਂਢ ਗੁਆਂਢ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਹਾਨੂੰ ਖੜੀ ਹੋ ਸਕਦੀ ਹੈ, ਬਸ ਇਸ ਚੀਜ਼ ਤੋਂ ਬਚਾਅ ਰੱਖਣਾ ਹੈ ਤੇ ਨਾਲ ਦੁੱਧ ਮੱਥੇ ਤੇ ਲਾਉਂਦੇ ਰਹਿਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਹ ਅੱਸੂ ਦਾ ਮਹੀਨਾ ਜੋ ਹੈ, ਸੂਰਜ ਲਗਨ ਵਿੱਚ ਆ ਗਿਆ। ਸੂਰਜ ਲਗਨ 'ਚ ਆ ਕੇ ਕੇਤੂ ਨਾਲ ਜੁਤੀ ਬਣਾਏਗਾ। ਸੂਰਜ ਕੇਤੂ ਦੀ ਜੁਤੀ ਲਗਨ ਵਿੱਚ ਥੋੜਾ ਦਿਮਾਗੀ ਤੌਰ ਤੇ ਅਸੰਤੁਲਨ, ਸਿਰ 'ਚ ਦਰਦ ਦੇ ਸਕਦੀ ਆ, ਕਿਉਂਕਿ ਬਾਰ੍ਹਵੇਂ ਖਾਨੇ ਦਾ ਮਾਲਕ ਆ। ਥੋੜਾ ਗੁੱਸਾ ਵੀ ਜ਼ਿਆਦਾ ਆਏਗਾ, ਥੋੜੀ ਇਰੀਟੇਸ਼ਨ ਜ਼ਿਆਦਾ ਹੋਏਗੀ, ਪਰਿਵਾਰ ਨਾਲ ਸੰਬੰਧਾਂ ਵਿੱਚ, ਪਰਿਵਾਰ ਵਿੱਚ ਛੋਟਾ ਮੋਟਾ ਤਣਾਅ ਤੇ ਮੈਨੂੰ ਕੋਈ ਪੁੱਛਦਾ ਨਹੀਂ, ਇਹ ਗੱਲ ਤੁਹਾਡੇ ਦਿਮਾਗ ਵਿੱਚ ਵੜ ਜਾਏਗੀ। ਹੁਣ ਇਹਨੂੰ ਕਿੱਦਾਂ ਕੱਢਣਾ ਹੈ? ਇੱਕ ਤਾਂ ਕੇਤੂ ਨੂੰ ਸ਼ੁਭ ਕਰੋ। ਕੇਤੂ ਨੂੰ ਸ਼ੁਭ ਕਰਨ ਲਈ ਹਰ ਰੋਜ਼ ਨਿਸ਼ਾਨ ਸਾਹਿਬ ਦੇ ਦਰਸ਼ਨ, ਹਰ ਰੋਜ਼ ਝੂਲਦੇ ਝੰਡੇ ਦੇ ਦਰਸ਼ਨ ਕਰੋ। ਦੂਜੀ ਗੱਲ, ਸੂਰਜ ਦੇ ਲਈ ਗੁੜ ਦਾ ਸੇਵਨ ਤੇ ਰਾਤ ਨੂੰ ਮਿੱਠੇ ਦਾ ਸੇਵਨ ਬਿਲਕੁਲ ਵੀ ਨਾ ਕਰੋ। ਗੁੜ ਦਾ ਇਹ ਸੂਰਜ ਦਾ ਹੈ ਨਾ।
ਤੀਜੀ ਗੱਲ, ਸੂਰਜ ਦਾ ਗੁੜ ਤੇ ਕਣਕ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖ ਦੇ ਦਿਓ ਤੇ ਆਰਾਮ ਨਾਲ ਵਕਤ ਕੱਢੋ, ਹਲਕੇ ਰੰਗ ਪਾਓ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਇਨਕਮ ਸਥਾਨ ਦਾ ਮਾਲਕ ਹੈ ਸੂਰਜ, ਬਾਰ੍ਹਵੇਂ ਸਥਾਨ ਵਿੱਚ ਜਾਏਗਾ। ਹੁਣ ਇਨਕਮ ਜੋ ਹੈ ਖਰਚ ਸਥਾਨ ਵਿੱਚ ਬੈਠ ਗਈ ਤਾਂ ਖਰਚੇ ਹੀ ਜ਼ਿਆਦਾ ਵਧਣਗੇ। ਤਾਂ ਕੀ ਹੈ ਕਿ ਖਰਚਿਆਂ ਤੇ ਥੋੜ੍ਹਾ ਕੰਟਰੋਲ ਰੱਖੋ। ਜੇ ਵੀ ਇਜਾਜ਼ਤ ਨਹੀਂ ਦੇ ਰਹੀ ਤਾਂ ਉਹ ਖਰਚੇ ਤੇ ਸ਼ਾਪਿੰਗ ਨਾ ਕਰੋ ਜੋ ਵਾਰ-ਵਾਰ ਦਿਮਾਗ 'ਚ ਆ ਰਹੀ ਹੈ ਕਿ ਆਹ ਲੈਣਾ, ਆਹ ਲੈਣਾ, ਆਹ ਲੈਣਾ, ਥੋੜ੍ਹਾ ਵੇਟ ਕਰ ਲਓ, ਠੀਕ ਹੈ। ਤਾਂ ਥੋੜ੍ਹਾ ਖਰਚਿਆਂ 'ਤੇ ਕੰਟਰੋਲ ਰੱਖੋ। ਵੈਸੇ ਸ਼ੁੱਕਰ ਲਗਨ ਵਿੱਚ ਆ ਕੇ ਤੁਹਾਨੂੰ ਲਗਜ਼ਰੀ ਲਾਈਫ ਤੇ ਦੇਵੇਗਾ, ਉਸ ਦਾ ਮੈਂ ਤੁਹਾਨੂੰ ਅਲੱਗ ਤੋਂ ਉਪਾਅ ਦੱਸੂਗੀ, ਪਰ ਜਦੋਂ ਤੱਕ ਸੂਰਜ ਬਾਰ੍ਹਵੇਂ ਸਥਾਨ ਵਿੱਚ ਹੈ ਥੋੜ੍ਹੀ ਦਿਮਾਗੀ ਸੰਤੁਲਨ ਬਣਾ ਕੇ ਰੱਖੋ ਤੇ ਪੰਛੀਆਂ ਨੂੰ ਕੁਝ ਨਾ ਕੁਝ ਪਾਉਂਦੇ ਰਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਸੂਰਜ ਇਨਕਮ ਸਥਾਨ ਵਿੱਚ ਆ ਗਿਆ, ਦਸਵੇਂ ਖਾਨੇ ਦਾ ਮਾਲਕ ਇਨਕਮ ਸਥਾਨ ਵਿੱਚ ਆ ਗਿਆ ਤਾਂ ਹਸਪਤਾਲ ਦੇ ਚੱਕਰ ਲੱਗ ਸਕਦੇ ਆ, ਕੋਈ ਨਾ ਕੋਈ ਪਰੇਸ਼ਾਨੀ। ਇਹ ਨਹੀਂ ਕਿ ਸੂਰਜ ਦੀ ਵਜ੍ਹਾ ਨਾਲ ਆਉਣ ਵਾਲੀ ਹੈ, ਸੂਰਜ ਕੇਤੂ ਦੀ ਯੁਤੀ ਦੀ ਵਜ੍ਹਾ ਨਾਲ ਆਉਣ ਵਾਲੀ ਹੈ। ਤਾਂ ਇਸ ਕਰਕੇ ਧਿਆਨ ਰੱਖੋ, ਕਿਸੇ ਦਾ ਕਿਸੇ ਤਰੀਕੇ ਤੁਹਾਨੂੰ ਕਿਸੇ ਹਸਪਤਾਲ ਚਾਹੇ ਕਿਸੇ ਦੀ ਖਬਰ ਲੈਣੀ ਜਾਣਾ ਪਵੇ, ਜ਼ਰੂਰੀ ਥੋੜ੍ਹਾ ਬਿਮਾਰ ਹੋ ਕੇ ਹੀ ਜਾਣਾ ਹੈ, ਤਾਂ ਇਹ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਨੂੰ ਰਹੇਗੀ ਇਸ ਮਹੀਨੇ। ਬਾਕੀ ਸੂਰਜ ਬੁੱਧ ਰਾਸ਼ ਦੇ ਘਰ ਵਿੱਚ ਜਾ ਰਿਹਾ ਤੇ ਬੁੱਧ ਭਾਵੇਂ ਤੁਹਾਡਾ ਮਿੱਤਰ ਨਹੀਂ ਹੈ, ਪਰ ਇੱਥੇ ਬੈਠ ਕੇ ਸੂਰਜ ਤੁਹਾਡਾ ਕੋਈ ਨੁਕਸਾਨ ਤੇ ਨਹੀਂ ਕਰਨ ਵਾਲਾ। ਸਰਕਾਰੀ ਤੌਰ ਤੇ ਕੋਈ ਪੈਸਾ ਅਟਕਿਆ ਸੀ ਉਹ ਮਿਲ ਸਕਦਾ ਹੈ, ਪੈਨਸ਼ਨ ਵਗੈਰਾ ਮਿਲ ਰਹੀ ਸੀ ਤਾਂ ਉਹ ਵੱਧ ਸਕਦੀ ਹੈ। ਤਾਂ ਸਿਤਾਰੇ ਕਹਿ ਸਕਦੇ ਆ ਸ਼ੁਭ ਹੀ ਨੇ। ਫਿਰ ਵੀ ਕਦੇ-ਕਦੇ ਸੂਰਜ ਦੇ ਦਰਸ਼ਨ ਸਵੇਰੇ ਉੱਠ ਕੇ ਜਲਦੀ ਕਰਨਾ ਸ਼ੁਭਤਾ ਦੇਣਗੇ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ, ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਕਹਿ ਸਕਦੇ ਹਾਂ ਆਪਾਂ ਕਿ ਅੱਸੂ ਦਾ ਮਹੀਨਾ ਹੈ, ਇਸ ਦੇ ਲਈ ਸੂਰਜ ਦਸਵੇਂ ਸਥਾਨ ਵਿੱਚ, ਕਿਸਮਤ ਦਾ ਮਾਲਕ ਆਪਣੇ ਤੋਂ ਅਗਲੇ ਸਥਾਨ ਵਿੱਚ ਗਿਆ, ਸ਼ੁਭ ਹੈ, ਚੰਗਾ ਹੈ। ਕੀ ਹੈ ਕਿ ਕਿਸਮਤ ਤੋਂ ਚੰਗਾ ਸ਼ੁਭ ਫਲ ਤੇ ਕਰਮ ਦੇ ਨਾਲ ਨੌਕਰੀ ਮਿਲਣੀ ਸ਼ੁਰੂ ਹੋ ਜਾਏਗੀ। ਕਿਸੇ ਨੌਕਰੀ ਲਈ ਅਪਲਾਈ ਕੀਤਾ ਸੀ, ਕਾਫੀ ਦੇਰ ਤੋਂ ਨਹੀਂ ਮਿਲ ਰਹੀ ਸੀ ਤੇ ਹੁਣ ਮਿਲ ਜਾਏਗੀ। ਰਸਤੇ ਤੁਹਾਡੇ ਸ਼ੁ ਅੱਛੇ ਹੋ ਜਾਣਗੇ। ਪਿਤਾ ਦੀ ਸਿਹਤ ਅੱਛੀ ਹੁੰਦੀ ਸ਼ੁਰੂ ਹੋ ਜਾਏਗੀ, ਪਿਤਾ ਦਾ ਨੇਮ ਫੇਮ ਵੱਧ ਸਕਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕਈ ਵਾਰੀ ਕਿਸੇ ਤਰ੍ਹਾਂ ਦੀ ਕੋਈ ਕੋਈ ਰਾਜਨੀਤਿਕ ਤੌਰ 'ਤੇ ਤੁਹਾਨੂੰ ਪੋਸਟ ਆਫਰ ਹੋ ਸਕਦੀ ਆ, ਤਾਂ ਉਹਦੇ ਵਿੱਚ ਲਿਆ ਗਿਆ ਇੰਟਰਸਟ ਤੁਹਾਡੇ ਨੇਮ ਫੇਮ ਨੂੰ ਵੀ ਵਧਾ ਸਕਦਾ। ਕੇਤੂ ਨਾਲ ਹੋਣ ਸਾ ਕਰਕੇ ਥੋੜ੍ਹੀ ਬਹੁਤੀ ਕਲਪਾਹਟ ਰਹੇਗੀ, ਤਾਂ ਉਹਦੇ ਲਈ ਤੁਸੀਂ ਗਾਂ ਨੂੰ ਗੁੜ ਤੁਸੀਂ ਵੀ ਖਿਲਾਉਂਦੇ ਰਹਿਣਾ ਹੈ। ਕੈਪਰੀਕੌਨ ਮਕਰ ਰਾਸ਼ੀ, ਅਸ਼ਟਮੇਸ਼ ਗਿਆ ਨੌਵੇਂ ਸਥਾਨ ਵਿੱਚ, ਨੌ ਅੱਠਵੇਂ ਖਾਨੇ ਦਾ ਮਾਲਕ ਕਿਸਮਤ ਸਥਾਨ ਵਿੱਚ ਬੈਠੇਗਾ, ਤਾਂ ਇੱਥੇ ਜਾ ਕੇ ਬੁੱਧ ਦੇ ਘਰ ਵਿੱਚ ਸੂਰਜ ਥੋੜ੍ਹਾ ਸ਼ਾਂਤ ਰਹੇਗਾ, ਪਰ ਲੱਤ ਬਾਂਹ ਤੇ ਸੱਟ ਤੋਂ ਤੁਸੀਂ ਬਚ ਕੇ ਰਹਿਣਾ। ਸੂਰਜ ਕੇਤੂ ਦੀ ਯੁਤੀ ਕਰਕੇ ਕੋਈ ਨਾ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ ਕਈ ਵਾਰੀ ਜਿਸ ਨਾਲ ਕਿਤੇ ਨੁਕਸਾਨ ਨਾ ਹੋ ਜਾਵੇ, ਸਿਹਤ ਨੂੰ ਲੱਤ ਤੇ ਸੱਟ ਨਾ ਲੱਗ ਜਾਵੇ, ਤਾਂ ਬਸ ਇਸ ਚੀਜ਼ 'ਚ ਬਚਾਅ ਰੱਖਣਾ ਹੈ। ਨਾਲ ਮਕਰ ਰਾਸ਼ੀ ਵਾਲਿਆਂ ਨੇ ਸੂਰਜ ਨੌ ਦਾ ਕੀ ਉਪਾਅ ਕਰਨਾ ਹੈ? ਨੌ ਫੁੱਲ ਕਦੇ-ਕਦੇ ਆਪਣੇ ਇਸ਼ਟ ਨੂੰ ਚੜਾਉਂਦੇ ਰਹਿਣਾ ਹੈ ਤੇ ਨੌ ਕੇਲੇ ਬੱਚਿਆਂ ਨੂੰ ਦਿੰਦੇ ਰਹਿਣਾ, ਕੇਲੇ ਕੇਤੂ ਲਈ ਤੇ ਫੁੱਲ ਸੂਰਜ ਲਈ। ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਕੁੰਭ ਰਾਸ਼ੀ ਦੇ ਲਈ ਸੱਤਵੇਂ ਖਾਨੇ ਦਾ ਮਾਲਕ ਅੱਠਵੇਂ ਸਥਾਨ ਵਿੱਚ ਜਾਏਗਾ, ਬੁੱਧ ਦੇ ਘਰ ਵਿੱਚ ਜਾਏਗਾ ਤੇ ਇਹ ਕੋਈ ਜ਼ਿਆਦਾ ਅੱਛਾ ਇੱਥੇ ਕੰਮ ਨਹੀਂ ਕਰੇਗਾ, ਉਹ ਵੀ ਸੂਰਜ ਕੇਤੂ ਦਾ ਗ੍ਰਹਿਣ ਚੋਂ। ਪਿਤਾ ਦੀ ਸਿਹਤ ਸੰਭਾਲਣੀ ਜ਼ਰੂਰੀ ਹੋ ਗਈ। ਸਿਹਤ ਤਾਂ ਕਈ ਵਾਰੀ ਜੀਵਨ ਸਾਥੀ ਦੀ ਵੀ ਖਰਾਬ ਹੋ ਜਾਂਦੀ ਹੈ ਜਦੋਂ ਸੂਰਜ ਸੱਤਵੇਂ ਖਾਨੇ ਦਾ ਮਾਲਕ ਅੱਠਵੇਂ ਸਥਾਨ ਵਿੱਚ ਜਾਏ, ਸਾਹਮਣੇ ਤੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਪਰੇਸ਼ਾਨੀ ਆ ਜਾਂਦੀ ਹੈ। ਚੰਗੀ ਤਰ੍ਹਾਂ ਐਨ ਸਮੂਥਲੀ ਲਾਈਫ ਚੱਲਦੀ ਹੋਈ ਵੀ ਡਿਸਟਰਬ ਕਈ ਵਾਰੀ ਹੋ ਜਾਂਦੀ ਹੈ।
ਮਿੱਠਾ ਖਾ ਕੇ, ਪਾਣੀ ਪੀ ਕੇ ਹਰ ਕੰਮ ਕਰੋ, ਕੇਤੂ ਸ਼ੁਭ ਫਲ ਦੇਵੇਗਾ। ਕੁੱਤੇ ਨੂੰ ਰੋਟੀ ਪਾਉਂਦੇ ਰਹੋ, ਹੋਰ ਜ਼ਿਆਦਾ ਐਨਰਜੀ ਸ਼ੁਭ ਰਹੇਗੀ। ਤਾਂ ਇਹ ਅੱਸੂ ਦਾ ਮਹੀਨਾ ਤੁਹਾਡੇ ਲਈ ਸ਼ੁਭ ਜਾਵੇ, ਤਾਂ ਇਸ ਦੇ ਲਈ ਥੋੜ੍ਹਾ ਸੰਭਲ ਕੇ ਚੱਲੋ, ਨਵੀਂ ਇਨਵੈਸਟਮੈਂਟ ਨਾ ਕਰੋ, ਜ਼ਿਆਦਾ ਸ਼ੇਅਰ ਮਾਰਕੀਟ ਵਿੱਚ ਪੈਸਾ ਨਾ ਲਾਓ, ਲੰਬੀ ਜਾਂ ਛੋਟੀ ਯਾਤਰਾ ਧਿਆਨ ਨਾਲ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ, ਤਾਂ ਮੀਨ ਰਾਸ਼ੀ ਦੇ ਲਈ ਛੇਵੇਂ ਖਾਨੇ ਦਾ ਮਾਲਕ ਸੱਤਵੇਂ ਖਾਨੇ ਵਿੱਚ ਗਿਆ, ਤਾਂ ਸੂਰਜ ਬ੍ਰਹਿਸਪਤ ਦਾ ਮਿੱਤਰ ਹੈ, ਪਰ ਕਿਉਂਕਿ ਰਾਹੂ ਦੀ ਦ੍ਰਿਸ਼ਟੀ ਪਵੇਗੀ ਤਾਂ ਹੱਡੀਆਂ ਜੋੜਾਂ ਦੀ ਪ੍ਰੋਬਲਮ ਤੇ ਕੁਛ ਨਾ ਕੁਛ ਹਾਜ਼ਮੇ ਦੀ ਪ੍ਰੋਬਲਮ ਪਰੇਸ਼ਾਨ ਕਰੇਗੀ। ਬਾਕੀ ਕੋਈ ਜ਼ਿਆਦਾ ਖਤਰਨਾਕ ਗੱਲ ਕੁਝ ਵੀ ਨਹੀਂ ਹੈ। ਬ੍ਰਹਿਸਪਤ ਨੂੰ ਸ਼ੁਭ ਕਰਨਾ, ਸੂਰਜ ਨੂੰ ਸ਼ੁਭ ਕਰਨਾ ਤੇ ਨਮਕ ਦਾ ਸੇਵਨ ਥੋੜ੍ਹਾ ਘੱਟ ਕਰ ਲਓ, ਤੇ ਇਸ ਦੇ ਲਈ ਥੋੜ੍ਹਾ ਗੁੱਸੇ ਤੇ ਵੀ ਕੰਟਰੋਲ ਰੱਖੋ, ਨਹੀਂ ਤਾਂ ਸਟਾਰ ਵੀ ਖਰਾਬ ਤੇ ਦਿਮਾਗ ਵੀ ਖਰਾਬ। ਤਾਂ ਇਹ ਸਭ ਕੁਝ ਸ਼ੁਭ ਰਵੇ ਤਾਂ ਉਹਦੇ ਲਈ ਗੁੱਸੇ ਤੇ ਕੰਟਰੋਲ ਰੱਖਣਾ ਹੋ ਗਿਆ ਜ਼ਰੂਰੀ। ਠੀਕ, ਤਾਂ ਮੀਨ ਰਾਸ਼ੀ ਵਾਲਿਆਂ ਨੇ ਗਾਂ ਨੂੰ ਰੋਟੀ ਵੀ ਪਾਉਂਦੇ ਰਹਿਣਾ ਤੇ ਨਮਕ ਵੀ ਘੱਟ ਖਾਣਾ ਤੇ ਤਾਂਬੇ ਦਾ ਪੈਸਾ ਕੋਲ ਰੱਖ ਲੈਣਾ, ਦਿਨ ਵਧੀਆ ਹੋ ਜਾਏਗਾ। ਇਹ ਸੀ ਜੀ ਸੂਰਜ ਦਾ ਰਾਸ਼ੀ ਪਰਿਵਰਤਨ, ਸੰਗਰਾਂਦ ਦਾ ਦਿਨ ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ, ਇਹ ਅੱਸੂ ਦਾ ਮਹੀਨਾ ਕਿੱਦਾਂ ਦਾ ਜਾਏਗਾ, ਇਸ ਤੇ ਆਪਾਂ ਚਰਚਾ ਕੀਤੀ। ਸੂਰਜ ਕੇਤੂ ਦੇ ਗ੍ਰਹਿਣ ਲਈ ਗਾਂ ਨੂੰ ਜੌਂ ਗੁੜ ਖਿਲਾਉਣੇ ਸ਼ੁਭ ਮੰਨੇ ਜਾਂਦੇ ਆ। ਸਿਹਤ 'ਚ ਪ੍ਰੋਬਲਮ ਹੋਵੇ, ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਇਸ ਮਹੀਨੇ ਉਪਾਅ ਕਰਦੇ ਰਹਿਣਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਮਹੀਨਾ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।